ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਕਿ ਇਸ ਆਰਡੀਨੈਂਸ ਦਾ ਫਰਕ ਕੀ ਪੈਣਾ? ਇਸ ਆਰਡੀਨੈਂਸ ਪੰਜਾਬ ਦੇ ਵਿੱਚ 310 ਲੱਖ ਟਨ।
ਜਿਹੜੇ ਪਿੰਡਾਂ ਥਾਵਾਂ ਤੋਂ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਸਾਡੇ ਇੱਕ ਬਹੁਤ ਜਲਦੀ ਸੱਦੇ ਤੇ ਜਿਹੜਾ ਅਸੀਂ ਪਰਸੋਂ ਰਾਤ ਹੀ ਪਲਾਨ ਕੀਤਾ, ਸਾਨੂੰ ਲੱਗਿਆ ਵੀ ਇੱਥੇ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਵੀਰੋ, ਤੁਸੀਂ ਜਿਹੜੇ ਪਹੁੰਚੇ ਹੋ। ਮੈਂ ਚਾਹੂੰਗਾ ਕਿ 5 ਮਿੰਟ ਲਈ ਇੱਕ ਪੰਜਾਬ 'ਚ ਵੀ ਪ੍ਰਧਾਨ ਮੰਤਰੀ ਹੈਗਾ ਆ, ਪਰ ਇਹ ਪ੍ਰਧਾਨ ਮੰਤਰੀ ਥੋੜਾ ਜਿਹਾ
ਵਾਲਿਓ ਠੀਕ ਜੇ? ਆਪਾਂ ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡੇ ਤੋਂ ਲੈਣਾ, ਮੇਰੇ ਬਹੁਤ ਸੀਨੀਅਰ ਬੁਲਾਰੇ ਪਏ ਬੈਠੇ ਨੇ ਆਪਣੇ ਕੋਲੇ। ਰਾਜੀ ਮਾਝੇ ਵਾਲਿਓ, ਆਪਾਂ ਮੋਦੀ ਨੂੰ ਨੱਥ ਪਾਉਣੀ ਮੋਟੀ। ਸਾਰੇ ਪੰਜਾਬ ਨੇ ਮੋਦੀ ਨੂੰ, ਮੋਦੀ ਦੀਆਂ ਕੋਝੀਆਂ ਚਾਲਾਂ।
ਇਸ ਸੰਘਰਸ਼ ਦੇ ਵਿੱਚ ਆਉਂਦਿਆਂ ਦੇਖ ਕੇ ਸਪੈਸ਼ਲੀ ਸਾਡੀ ਯੂਥ ਨੂੰ, ਸਰਦਾਰ ਭਗਤ ਸਿੰਘ ਦਾ ਅੱਜ ਜਨਮ ਦਿਹਾੜਾ, ਅੱਜ ਦੇ ਦਿਨ ਜਿਵੇਂ ਬਾਈ ਗੁਰਵਿੰਦਰ ਬਰਾੜ ਨੇ ਬੜਾ ਸੋਹਣਾ
ਜੋ ਮੋਦੀ ਸਾਹਿਬ ਨੇ ਬਿੱਲ ਆਰਡੀਨੈਂਸ ਪਾਸ ਕੀਤੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੋ ਮਤਲਬ ਪਾਸ ਕੀਤੇ?
ਬਸ ਉਹਦੇ ਵਿਰੋਧ ਦੇ ਵਿੱਚ ਹੀ ਕਹਿਣਾ ਚਾਹੁੰਦੇ ਹਾਂ ਜੀ, ਕਿਉਂਕਿ ਅਸੀਂ ਕਿੰਨੇ ਦਿਨ ਹੀ ਹੋ ਗਏ ਧਰਨਿਆਂ ਤੇ ਆਉਂਦਿਆਂ ਨੂੰ, ਸੋ ਉਹਦੇ ਵਿਰੋਧ ਦੇ ਵਿੱਚ ਸਾਰਾ ਪੰਜਾਬ ਖੜਾ, ਸਾਰੇ ਪੰਜਾਬ ਦੇ ਨਾਲ ਹੀ ਅਸੀਂ ਖੜੇ ਹਾਂ।
ਸਰ, ਇਹ ਵੀ ਕਿਹਾ ਜਾਂਦਾ ਹੈ ਕਿ ਜੋ ਅਸਲ ਕਿਸਾਨਾਂ ਦੀ ਹੈਗੀ ਹੈ ਐਕਚੁਅਲ ਸਿਚੁਏਸ਼ਨ, ਗੀਤਾਂ 'ਚ ਨਹੀਂ ਦਿਖਾਈ ਜਾਂਦੀ, ਗੀਤਾਂ 'ਚ ਕਿਸਾਨਾਂ ਨੂੰ ਹੋਰ ਤਰੀਕੇ ਨਾਲ ਦਿਖਾਇਆ ਜਾਂਦਾ ਹੈ, ਕਿੱਦਾਂ ਮੰਨਦੇ ਹੋ?
ਨਹੀਂ, ਦੇਖੋ, ਪਤਾ ਕੀ ਆ, ਹੁਣ ਚੀਜ਼ਾਂ ਤਾਂ ਜਿਵੇਂ ਪੇਸ਼ ਕੀਤੀਆਂ ਜਾਂਦੀਆਂ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਕਿਉਂਕਿ ਰੌਲਾ ਪਤਾ ਕੀ ਆ, ਹੁਣ ਅੱਜ ਵੀ ਲਾ ਲਓ ਤੁਸੀਂ, ਬਹੁਤੇ ਮੁੰਡੇ ਫੋਟੋ ਹੀ ਕਰਾਉਣ ਆਏ ਨੇ ਨਾ, ਉਹ ਸੁਚੇਤ ਤਾਂ ਹੈ ਨਹੀਂ ਮਾਨਸਿਕ ਰੂਪ ਤੋਂ। ਸੋ ਉਹੀ ਗੱਲ ਇੱਥੇ ਆ ਜਾਂਦੀ ਹੈ। ਪਤਾ ਕੀ ਆ, ਜਿਵੇਂ ਹੁਣ ਸਾਡੇ ਜਿਹੜੇ ਗੀਤ ਨੇ, ਉਹ ਮਹਿਜ਼ ਇੱਕ ਐਂਟਰਟੇਨਮੈਂਟ ਹੋ ਸਕਦੇ ਨੇ, ਉਹ ਕਿਸੇ ਨੂੰ ਸੇਧ ਨਹੀਂ ਦੇ ਸਕਦੇ। ਜਿਹੜਾ 2-3 ਮਿੰਟ ਦਾ ਗੀਤ ਆ, ਉਹਦੇ ਵਿੱਚ ਕਿਸੇ ਨੂੰ ਕੀ ਸੇਧ ਮਿਲ ਸਕਦੀ ਹੈ ਸਾਨੂੰ? ਸੋ ਆਪ ਨੂੰ ਮੈਂ ਸਮਝਦਾ ਪਰਸਨ ਟੂ ਪਰਸਨ ਡਿਪੈਂਡ ਕਰਦਾ, ਸਾਨੂੰ ਸੋਚਣ ਦੀ ਲੋੜ ਆ ਵੀ ਕੌਣ ਸਹੀ ਆ ਬੰਦਾ, ਕੌਣ ਗਲਤ ਆ, ਜਾਂ ਸਾਡੇ ਹੱਕ 'ਚ ਕੀ ਹੋ ਰਿਹਾ, ਸਾਡੇ ਵਿਰੋਧ 'ਚ ਕੀ ਹੋ ਰਿਹਾ। ਸੋ ਗੀਤਾਂ ਤੋਂ ਅਲੱਗ ਹੋ ਕੇ ਮੈਨੂੰ ਲੱਗਦਾ ਵੀ ਗਾਇਕ ਇੱਕ ਗਾਇਕ ਹੀ ਹੋ ਸਕਦੇ ਨੇ, ਮਹਿਜ਼ ਐਂਟਰਟੇਨਮੈਂਟ ਕਰ ਸਕਦੇ ਨੇ, ਉਹ ਤੋਂ ਬਾਅਦ ਤੁਹਾਡੇ ਰੋਲ ਮਾਡਲ ਨਹੀਂ ਹੋ ਸਕਦੇ।
ਜੋ ਬਿੱਲ ਨੇ ਕਾਨੂੰਨ ਬਣ ਚੁੱਕੇ ਨੇ, ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ, ਕੀ ਲੱਗਦਾ ਕਿ ਜੋ ਧਰਨੇ ਨੇ ਇਹਨਾਂ ਨਾਲ ਹੋਏਗਾ ਕੋਈ ਅਸਰ ਸਰਕਾਰ ਤੇ?
ਦੇਖੋ, ਧਰਨੇ ਨੇ ਜਿਹੜੇ ਇਹ ਸਾਰਿਆਂ ਨੂੰ ਜਾਗਰੂਕ ਕਰਨ ਲਈ ਕੀਤੇ ਜਾ ਰਹੇ ਨੇ। ਇਹ ਨਹੀਂ ਵੀ ਸਰਕਾਰ ਤੇ ਅਸਰ ਹੋ ਰਿਹਾ ਜਾਂ ਨਾ ਹੋ ਰਿਹਾ, ਆਪਾਂ ਇਹ ਮੰਨੀਏ। ਇੱਕ ਵਾਰੀ ਜਦੋਂ ਸਾਰੇ ਪੰਜਾਬ ਦੇ ਇਕੱਲੇ ਇਕੱਲਾ ਬੰਦਾ ਜਾਗਰੂਕ ਹੋ ਗਿਆ ਤੇ ਸਾਰੇ ਇੱਕ ਲਹਿਰ ਦੇ ਰੂਪ 'ਚ ਇਕੱਠੇ ਚੱਲ ਪਏ, ਉਹ ਤੋਂ ਬਾਅਦ ਫਿਰ ਅਸਰ ਜ਼ਰੂਰ ਹੋਊਗਾ, ਕਿਉਂਕਿ ਰਿਲਾਇੰਸ ਆ, ਜੀਓ ਦੇ ਸਿਮ, ਇਹਨਾਂ ਦਾ ਵੀ ਬਾਈਕਾਟ ਕਰਾਂਗੇ। ਸੋ ਦਿੱਲੀ ਨੂੰ ਵੀ ਹਿਲਾਵਾਂਗੇ। ਪਰ ਫਿਲਹਾਲ ਲੋੜ ਆ ਨਾ, ਜਿਵੇਂ ਹੁਣ ਮਾਝੇ ਦੇ ਵਿੱਚ ਜਾਗਰੂਕਤਾ ਦੀ ਲੋੜ ਸੀਗੀ ਤੇ ਅੱਜ ਇੱਥੇ ਇਕੱਠ ਧਰਿਆ ਗਿਆ। ਇਹ ਤੋਂ ਪਹਿਲਾਂ ਬਠਿੰਡੇ ਸੀਗਾ, ਸ਼ੰਭੂ ਬਾਰਡਰ ਤੇ ਸੀਗਾ, ਪਟਿਆਲੇ ਸੀਗਾ। ਸੋ ਸਾਰੇ ਕਿਤੇ ਅਸੀਂ ਜਾ ਰਹੇ ਹਾਂ ਤੇ ਕੋਸ਼ਿਸ਼ ਇਹੀ ਆ ਵੀ ਨੌਜਵਾਨ ਜਾਗਰੂਕ ਹੋ ਸਕੇ, ਕਿਉਂਕਿ ਜੇ ਇੱਕ ਵਾਰੀ ਨੌਜਵਾਨ ਜਾਗਰੂਕ ਹੋ ਗਿਆ ਤਾਂ ਨੌਜਵਾਨਾਂ ਦੀ ਆਵਾਜ਼ ਪਹੁੰਚ ਜਾਣੀ।
ਬਹੁਤ ਵੱਡਾ ਸਾਕਾ ਹੈ,
ਬਿਲਕੁਲ ਬਿਲਕੁਲ ਖੜੇ ਰਹਿਣਗੇ ਜੀ। ਮੈਂ ਤਾਂ ਆਪ ਕਹਿਣਾ ਇਹ ਜੰਗ ਬਹੁਤ ਵੱਡੀ ਆ, ਇਹ ਕੋਈ ਇਹ ਨਹੀਂ ਹੈਗਾ ਵੀ ਦੋ ਚਾਰ ਧਰਨਿਆਂ ਨਾਲ ਹੱਲ ਹੋਣ ਵਾਲੀ ਜੰਗ ਆ। ਧਰਨੇ ਇੱਕ ਵਾਰੀ ਸਾਨੂੰ ਇਕੱਠਾ ਕਰਨ ਲਈ ਇੱਕ ਪ੍ਰੇਰਨਾ ਨੇ, ਉਸ ਤੋਂ ਬਾਅਦ ਸਾਡੇ ਲਈ ਇਹ ਜੰਗ ਸ਼ੁਰੂ ਹੋਣੀ ਆ। ਹਾਲੇ ਤਾਂ ਸ਼ੁਰੂ ਹੋਣੀ ਆ, ਕਿਉਂਕਿ ਸਰਕਾਰਾਂ ਦੇ ਤੁਸੀਂ ਜਿਵੇਂ ਦੱਸਿਆ ਵੀ
ਧਰਨੇ ਤਾਂ ਆਰਡੀਨੈਂਸ ਤੋਂ ਪਹਿਲਾਂ ਵੀ ਲੱਗੇ ਸੀ, ਪਰ ਮੋਦੀ ਸਰਕਾਰ ਤੇ ਕੋਈ ਉਹਦਾ ਅਸਰ ਨਹੀਂ ਹੋਇਆ।
ਹਾਂਜੀ, ਨਹੀਂ, ਪਹਿਲਾਂ ਪਤਾ ਕੀ ਹੁੰਦਾ ਸੀਗਾ, ਧਰਨਿਆਂ ਦੇ ਵਿੱਚ 2-4 ਦਿਨਾਂ ਬਾਅਦ ਸਾਨੂੰ ਪਤਾ ਲੱਗਦਾ ਸੀ ਵੀ ਸਾਡੇ ਬਜ਼ੁਰਗਾਂ ਨੇ ਧਰਨਾ ਲਾਇਆ ਹੋਇਆ ਸੀ, ਚੱਕ ਲਿਆ। ਪਹਿਲੀ ਵਾਰੀ ਤੁਹਾਨੂੰ ਇੰਨੀ ਯੂਥ ਆ ਜਿਹੜੀ ਉਹਦੀ ਸ਼ਮੂਲੀਅਤ ਦਾ ਪਤਾ ਲੱਗਿਆ ਹੋਊਗਾ ਵੀ ਇੰਨੀ ਯੂਥ ਜਿਹੜੀ ਸੁਚੇਤ ਹੋ ਕੇ ਧਰਨਿਆਂ ਦੇ ਵਿੱਚ ਪਹੁੰਚ ਰਹੀ ਆ। ਸੋ ਜਦੋਂ ਯੂਥ ਦੀ ਪਾਵਰ ਐਡੀ ਪਾਵਰ ਹੁੰਦੀ ਹੈ, ਜੇ ਸਾਰੇ ਪੰਜਾਬ ਦੀ ਯੂਥ ਇਕੱਠੀ ਹੋ ਕੇ, ਜੇ 5-7 ਲੱਖ ਬੰਦਾ ਜਾਗਰੂਕ ਹੋਵੇ ਤੇ ਇਕੱਠਾ ਹੋ ਕੇ ਚੱਲ ਪਊਗਾ ਦਿੱਲੀ ਵੱਲ ਨੂੰ, ਤਾਂ ਪੂਰਾ ਅਸਰ ਹੋਊਗਾ ਯਾਰ।
ਨਹੀਂ, ਜਦੋਂ ਅਸੀਂ ਗੱਲ ਕਰ ਰਹੇ ਸੀ
ਹਾਂ।
ਇਹ ਨਹੀਂ ਕਿ ਕਿਤੇ ਜਿਹੜੇ ਹੁਣ ਬਿੱਲ ਨੇ ਕਾਨੂੰਨ ਬਣ ਕੇ ਇਸ ਤੋਂ ਬਾਅਦ ਹੱਕ ਨੂੰ ਢਾਉਣਾ ਹੋਵੇ।
ਨਹੀਂ, ਬਿੱਲ ਤਾਂ ਪਹਿਲੀ ਪਾਸ ਹੋ ਚੁੱਕੇ ਸੀ, ਪ੍ਰੈਜ਼ੀਡੈਂਟ ਦੇ ਸਾਈਨ ਰਹਿੰਦੇ ਸੀਗੇ। ਪਰ ਤੁਸੀਂ ਸ਼ੰਭੂ ਬਾਰਡਰ ਤੇ ਦੇਖਿਆ ਹੋਣਾ ਕਿੱਡਾ ਵੱਡਾ ਧਰਨਾ ਸੀਗਾ ਨਾ 25 ਤਰੀਕ ਨੂੰ। ਸੋ ਹੋਰ ਵੀ ਸਾਰੀਆਂ ਜਥੇਬੰਦੀਆਂ ਵੱਲੋਂ ਲਾਏ ਜਾ ਰਹੇ ਨੇ, ਪਰ ਲੋੜ ਕੀ ਆ ਵੀ ਸਾਰੀ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ ਤੇ ਇਹ ਜਿਹੜਾ ਇਕੱਠ ਆ ਇੱਕ ਵੱਡੇ ਇਕੱਠ ਦਾ ਰੂਪ ਧਾਰਨ ਕਰੇ।
ਤਾਂ ਅਸੀਂ ਇਹ ਬਿੱਲ ਦੇ ਵਿਰੋਧੀ ਹਾਂ ਤੇ ਇਹਨਾਂ ਦੇ ਖਿਲਾਫ ਹਾਂ। ਜਦੋਂ ਤੱਕ ਇਹ ਕੋਈ ਫੈਸਲਾ ਨਹੀਂ ਲੈਂਦੇ, ਅਸੀਂ ਉਦੋਂ ਤੱਕ ਵਿਰੋਧ ਕਰਦੇ ਰਹਾਂਗੇ।
ਪਤਾ ਕੀ ਆ, ਉਹਨਾਂ ਨੂੰ ਚਾਹੇ ਨਾ ਪਤਾ ਹੋਣ ਵੀ ਬਿੱਲ ਕੀ ਨੇ, ਪਰ ਜਦੋਂ ਉਹਨਾਂ ਨੂੰ ਇੰਨਾ ਪਤਾ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ ਤੇ ਸਾਡੀਆਂ ਜ਼ਮੀਨਾਂ ਸਾਥੋਂ ਖੋਹੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜੇ ਆਪਾਂ ਦੇਖਿਆ ਜਾਵੇ, ਕਈ ਬੰਦੇ ਨੂੰ ਬੋਲਣਾ ਵੀ ਨਹੀਂ ਆਉਂਦਾ ਹੁੰਦਾ।
ਬਹੁਤ ਬਹੁਤ ਧੰਨਵਾਦ ਬਾਈ ਅਨਮੋਲ ਕਵਾਤਰਾ ਜੀ ਦਾ।
ਇੱਕ ਬੰਦਾ ਤਾਂ ਬੋਲ ਲੈਂਦਾ ਬਹੁਤ ਵਧੀਆ, ਇੱਕ ਬੰਦੇ ਨੂੰ ਨਹੀਂ ਬੋਲਣਾ ਆਉਂਦਾ ਵਧੀਆ ਆਉਂਦਾ ਹੁੰਦਾ।
ਬਾਈ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਅੱਜ ਸਾਡੇ ਵਿੱਚ ਖਾਲਸਾ ਏਡ ਯੂਨਾਈਟਿਡ ਸਿੱਖ, ਅਨਮੋਲ ਕਵਾਤਰਾ ਤੇ ਹੋਰ ਜਿੰਨੇ ਵੀ ਐਨਜੀਓ ਆਏ ਹੋਏ ਆ, ਜਿਨ੍ਹਾਂ ਨੇ ਲੰਗਰ ਦੀ ਸੇਵਾ ਲਈ ਆ, ਹਰ ਚੀਜ਼ ਦੀ ਸੇਵਾ ਲਈ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਆ।
ਸੋ ਹੋ ਸਕਦਾ ਤੁਹਾਡੇ ਸਾਹਮਣੇ ਨਾ ਐਕਸਪ੍ਰੈਸ ਕਰ ਸਕਦੇ ਹੋਣ, ਪਰ ਇਹ ਪਤਾ ਹੋਣਾ ਲਾਜ਼ਮੀ ਆ ਵੀ ਸਾਡੇ ਨਾਲ ਧੱਕਾ ਕਰ ਰਹੀ ਹੈ ਸਰਕਾਰ, ਸਾਡੀ ਖਿੱਤੇ ਨੂੰ ਸਾਡੇ ਨੂੰ ਧੱਕਾ ਕਰ ਰਹੀ ਹੈ, ਸਾਡੇ ਨਾਲ ਸਾਡੀ ਜ਼ੁਬਾਨ ਨਾਲ ਧੱਕਾ ਕਰ ਰਹੀ ਹੈ, ਸੋ ਢਾਹ ਲਾਈ ਜਾ ਰਹੀ ਹੈ ਸਾਡੀ ਕੌਮ ਨੂੰ।
ਆ ਦੇਖੋ ਬਾਈ, ਉਹ ਬਾਈ ਸੇਵਾ ਕਰਦਾ।
ਇਹ ਚੀਜ਼ ਉਹਨਾਂ ਦੇ ਅੰਦਰ ਪਤਾ ਹੋਣੀ ਜ਼ਰੂਰੀ ਹੈ, ਇਹ ਚੀਜ਼ thank you.
ਇਹ ਜਿਹੜੇ ਤੁਸੀਂ ਬੋਤਲਾਂ ਸੁੱਟਣ ਡਏ ਹੋ ਜਾਂ ਜਿਹੜੇ ਰੌਲਾ ਸੁੱਟਣ ਡਏ ਖਾਲੀ।
ਹਾਂਜੀ, ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਇਹ ਜਿਹੜਾ ਕਾਫਲਾ ਜਿਹੜਾ ਅੱਜ ਲੈ ਕੇ ਤੁਸੀਂ ਜਾ ਰਹੇ ਹੋ, ਇਹ ਕਿਸਾਨਾਂ ਦੇ ਹੱਕ ਦੀਆਂ ਜੋ ਕਿ ਜਿਹੜੀਆਂ ਨੀਤੀਆਂ ਜਿਹੜੀਆਂ ਨਹੀਂ ਮੰਨੀਆਂ ਗਈਆਂ ਸਰਕਾਰ ਵੱਲੋਂ, ਉਹਨਾਂ ਬਾਰੇ ਕੀ ਵਿਚਾਰਧਾਰਾ ਸਰ ਤੁਹਾਡੀ?
ਜਿਹੜੀਆਂ ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਹਲਕਾ ਮਜੀਠਾ ਤੋਂ ਕਾਂਗਰਸੀ ਸਰਪੰਚ ਵਾਂ, ਨਾਮ ਮੇਰਾ ਕਵਲਜੀਤ ਸਿੰਘ, ਪਿੰਡ ਟਾਹਲੀ ਸਾਹਿਬ। ਅਸੀਂ ਅੱਜ ਇਹ ਯੂਥ ਦੇ ਦਿਹਾਤੀ ਯੂਥ ਪ੍ਰਧਾਨ ਕੁਲਵਿੰਦਰ ਸਿੰਘ ਸੋਨਾ ਸਿਆਲਕੇ ਤੋਂ। ਜਿਹੜਾ ਅਸੀਂ ਅੱਜ ਚੱਲੇ ਹਾਂ, ਅੱਜ ਅਸੀਂ ਕਿਸੇ ਪਾਰਟੀ ਦਾ ਝੰਡਾ ਨਹੀਂ ਚੁੱਕਿਆ, ਆਪਣਾ ਕਿਸਾਨਾਂ ਦਾ ਝੰਡੇ ਦੇ ਥੱਲੇ ਚੱਲੇ ਹਾਂ ਬਟਾਲੇ। ਤੇ ਇੱਕ ਜਿਹੜੀ ਅੱਜ ਸਾਡੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣ ਰਹੀਆਂ, ਇਹਦਾ ਮੁੱਖ ਕਾਰਨ ਆ ਸਿਆਸੀ ਕੀੜੇ। ਸਿਆਸੀ ਕੀੜੇ ਤੋਂ ਭਾਵ ਚਲੋ ਅਸੀਂ ਕਾਂਗਰਸੀ ਸਰਪੰਚ ਵਾਂ, ਅਸੀਂ ਅੱਜ ਸਰਕਾਰ ਦੀ ਗੱਲ ਕਰੀਏ, ਜਿਹੜੇ ਕਿਸਾਨ ਵੀਰ ਚਾਹੇ ਮੇਰੇ ਨੌਜਵਾਨ ਵੀਰ ਕਾਂਗਰਸ ਦੇ ਝੰਡੇ ਥੱਲੇ, ਚਾਹੇ ਅਕਾਲੀਆਂ ਦੇ ਝੰਡੇ ਥੱਲੇ, ਚਾਹੇ ਜਿਹੜੇ ਆਮ ਆਦਮੀ ਪਾਰਟੀ ਦੇ ਝੰਡਿਆਂ ਥੱਲੇ ਇਕੱਠੇ ਹੋਣ ਡਏ ਆ, ਇਹ ਜਿਹੜੇ ਆ ਇਹ ਸਾਡਾ ਮੁੱਖ ਕਾਰਨ ਆ ਕਿ ਸਾਡੀਆਂ ਜਿਹੜੀਆਂ ਅੱਜ ਮੰਗਾਂ ਨਹੀਂ ਮੰਨੀਆਂ ਜਾਣ ਡਈਆਂ। ਇਹਦਾ ਇਹ ਇੱਕ ਮਕਸਦ ਇਹ ਵੀ ਆ ਵੀ ਇਹਦੀਆਂ ਮੰਗਾਂ ਨਾ ਮੰਨਣ ਦਾ ਕਾਰਨ ਇਹੋ ਹੀ ਆ, ਕਿਉਂਕਿ ਦੇਖੋ ਜੇ ਆਪਾਂ ਇੱਕ ਝੰਡੇ ਥੱਲੇ, ਕਿਸਾਨੀ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ ਤੇ ਫੇਰ ਹੀ ਸਾਡੀਆਂ ਪੂਰਤੀਆਂ ਹੋਣਗੀਆਂ। ਇਹ ਜਿਹੜੀਆਂ ਆਪਣੀ 2022 ਦੀਆਂ ਇਲੈਕਸ਼ਨਾਂ ਜਿਹੜੀਆਂ ਆਉਣ ਡਈਆਂ ਵਾ, ਇਹ ਕੁਰਸੀਆਂ ਸੰਭਾਲਣ ਡਏ ਆ ਤੇ ਆਪਾਂ ਜਿਹੜਾ ਵਾ ਆਪਾਂ ਕਿਸਾਨੀ ਦੇ ਥੱਲੇ, ਕਿਸਾਨੀ ਦੇ ਝੰਡੇ ਥੱਲੇ ਲੜਨਾ। ਹੁਣ ਜੇ ਸੈਂਟਰ ਗੌਰਮੈਂਟ ਆ, ਉਹਦੇ ਮੋਦੀ ਨੂੰ ਤਾਂ ਇਹੋ ਹੀ ਲੱਗਣ ਡਿਆ ਨਾ ਕਿ ਇਹ ਜਿਹੜੇ ਆ ਕਾਂਗਰਸੀ ਆਪਣਾ ਇਕੱਠ ਕਰਨ ਡੇ ਆ ਜੀ, ਅਕਾਲੀ ਆਪਣੇ ਕਰਨ ਡੇ ਆ ਜੀ, ਆਮ ਪਾਰਟੀ ਆਪਣਾ ਕਰਨ ਡਈ, ਪਰ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆ। ਮੇਰੀ ਤੇ ਕਿਸਾਨ ਵੀਰਾਂ ਨੂੰ ਤੇ ਨੌਜਵਾਨ ਵੀਰਾਂ ਨੂੰ ਇਹੋ ਬੇਨਤੀ ਆ ਕਿ ਉਹ ਜੇ ਇਕੱਠੇ ਹੋਣਾ ਚਾਹੁੰਦੇ ਆ ਤੇ ਉਹ ਕਿਸਾਨ ਦੇ ਝੰਡੇ ਥੱਲੇ ਇਕੱਠੇ ਹੋਣ, ਏਕਤਾ ਰੱਖਣ, ਫਿਰ ਤੁਹਾਡੀਆਂ ਮੰਗਾਂ ਪੂਰੀਆਂ ਹੋਣੀਆਂ ਜੇ। ਸਿਆਸਤ ਦੇ ਵਿੱਚ ਰਹਿ ਕੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੋਣੀਆਂ।
ਜੇਕਰ ਜਿਹੜੀਆਂ ਸਰਕਾਰਾਂ ਦੀਆਂ ਤੁਹਾਡੀਆਂ ਮੰਗਾਂ ਜਿਹੜੀਆਂ, ਜੇਕਰ ਸਰਕਾਰ ਅਣਸੁਣੀ ਕਰਦੀ ਆ ਤੇ ਕਿੱਥੋਂ ਤੱਕ ਜਿਹੜਾ ਤੁਹਾਡਾ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਰਹੇਗਾ?
ਦੇਖੋ, ਰੋਸ ਪ੍ਰਦਰਸ਼ਨ ਜਿੰਨੇ ਚਿਰ ਤੱਕ ਸਾਡੇ ਕਿਸਾਨ ਜਿਹੜੇ ਆ ਉਹ ਆਪਣਾ ਰੋਸ ਪ੍ਰਦਰਸ਼ਨ ਕਰਨਗੇ, ਜਿੱਥੇ ਵੀ ਕਰਨਗੇ, ਜਿਵੇਂ ਉਹਨਾਂ ਨੇ ਬਹਿਰੀ ਕੀਤਾ, ਆਪਾਂ ਉੱਥੇ ਵੀ ਗਏ ਆ, ਅੱਜ ਬਟਾਲੇ ਹੋਣਾ, ਬਟਾਲੇ ਵੀ ਗਏ, ਜਿੱਥੇ ਜਾਊਗਾ ਅਸੀਂ ਉਹਨਾਂ ਦੇ ਨਾਲ ਤੁਰਾਂਗੇ। ਇਹ ਆ ਵੀ ਜਿੰਨੇ ਜੋਗੇ ਹੋਵਾਂਗੇ ਉਹਨਾਂ ਦੀ ਮਦਦ ਕਰਾਂਗੇ ਕਿਸਾਨ ਜਥੇਬੰਦੀਆਂ ਦੀ, ਪਰ ਝੰਡਾ ਅਸੀਂ ਕਿਸਾਨ ਦਾ ਹੀ ਲੈ ਕੇ ਤੁਰਾਂਗੇ।